ਗੋਇਲ ਜੀ ਵੀ ਸਾਡੇ ਵਿੱਚ ਆਏ ਆ। ਮੈਂ ਇਹਨਾਂ ਨਾਲ ਮੈਂ ਇਹਨਾਂ ਨਾਲ ਗੱਲ ਕਰੀ।
ਆ ਜਾਓ, ਇੱਕ ਮਿੰਟ ਨੀਚੇ ਆ ਜਾਓ।
ਮੈਂ ਇਹਨਾਂ ਨਾਲ ਗੱਲ ਕਰੀ।
ਇੱਕ ਮਿੰਟ ਖੜ ਜਾਓ, ਖੜ ਜਾਓ।
ਮੈਂ ਕਿਹਾ, ਭਾਈ ਸਾਹਿਬ ਪੰਜ ਮਿੰਟ ਲਾਵਾਂਗੇ। ਕਹਿ ਰਹੇ ਜੀ, ਜੇ ਸੁਭਾਸ਼ ਜੀ ਬੋਲ ਪਏ ਤਾਂ ਸਮਝੋ ਮੈਂ ਬੋਲ ਪਿਆ, ਵੀ ਸੁਭਾਸ਼ ਜੀ ਔਰ ਮੇਰੇ 'ਚ ਕੋਈ ਫਰਕ ਨਹੀਂ ਹੈ। ਮੈਂ ਹੁਣ ਕਹਾਂ
ਅਸੀਮ ਗੋਇਲ ਜੀ ਐਸੇ ਐਮਐਲਏ ਹੈ ਅੰਬਾਲਾ ਤੋਂ ਕਿ ਹਰ ਵਾਰ ਪਹਿਲਾਂ ਤੋਂ ਜ਼ਿਆਦਾ ਵੋਟਾਂ ਲੈ ਕੇ ਜਿੱਤਦੇ ਆ, ਔਰ ਯਾਰ ਕਿ ਜਦੋਂ ਤੀਜੀ ਵਾਰੀ ਜਿੱਤਣਾ ਨਾ, ਇਹਨਾਂ ਨੇ ਪੂਰੇ ਹਿੰਦੁਸਤਾਨ ਤੋਂ ਵੱਧ ਰਿਕਾਰਡ ਬਣਾ ਕੇ ਜਿੱਤਣਾ। ਤੁਹਾਨੂੰ ਅੱਜ ਦੱਸ ਦਿੰਦਾ ਐਮਐਲਏ ਦਾ ਇਲੈਕਸ਼ਨ। ਸੋ ਮੇਰੇ ਤੋਂ ਭਰਾ ਨੇ, ਦੋਸਤ ਨੇ, ਸੋ ਆਪਾਂ ਇਹਨਾਂ ਦੀ ਗੱਲ ਵੀ ਜ਼ਰੂਰ ਸੁਣੀਏ। ਬਹੁਤ ਅਨੁਭਵੀ ਨੇਤਾ।
ਅਸੀਮ ਗੋਇਲ ਜੀ ਦਾ ਕੁਰਾਲੀ ਨਾਲ ਬਹੁਤ ਗਹਿਰਾ ਨਾਤਾ ਹੈ। ਤੁਹਾਨੂੰ ਸ਼ਾਇਦ ਕਿਸੇ ਨੂੰ ਨਹੀਂ ਪਤਾ, ਅਸੀਮ ਗੋਇਲ ਜੀ ਦੇ ਭੂਆ ਜੀ ਇੱਥੇ ਕੁਰਾਲੀ ਵਿਆਹੇ ਹੋਏ ਨੇ। ਇਹ ਸਾਡੇ ਲਈ ਬਹੁਤ ਖੁਸ਼ੀ ਦੀ ਮਾਣ ਦੀ ਗੱਲ ਹੈ ਕਿ ਅਸੀਮ ਜੀ ਸਾਡੇ ਸੁੱਖ ਦੁੱਖ ਦੇ ਵਿੱਚ ਹਮੇਸ਼ਾ ਕੁਰਾਲੀ ਵਾਲਿਆਂ ਦੇ ਨਾਲ ਖੜੇ ਨੇ। ਮੈਂ ਹੁਣ ਬੇਨਤੀ ਕਰੂੰਗਾ ਅਸੀਮ ਜੀ ਨੂੰ ਕਿ ਉਹ ਆਏ ਹੋਏ ਸਾਰੇ ਸੱਜਣਾਂ ਨੂੰ ਆਪਣੇ ਦੋ ਸ਼ਬਦਾਂ ਦੇ ਨਾਲ ਸੰਬੋਧਨ ਕਰਨ।
ਕੁਰਾਲੀ ਦੇ ਅੱਜ ਇਸ ਪ੍ਰੋਗਰਾਮ 'ਚ ਆਪਾਂ ਜਿਨ੍ਹਾਂ ਨੂੰ ਅੱਜ ਆਸ਼ੀਰਵਾਦ ਦੇਣ ਲਈ ਆਏ ਹਾਂ, ਮੋਦੀ ਜੀ ਨੇ ਜਿਨ੍ਹਾਂ ਨੂੰ ਕਮਲ ਦਾ ਫੁੱਲ ਦੇ ਕੇ ਆਪਣਾ ਆਸ਼ੀਰਵਾਦ ਤੇ ਸ਼ੁਭਕਾਮਨਾਵਾਂ ਦੇ ਕੇ ਤੁਹਾਡੇ ਸਾਰਿਆਂ ਕੋਲ ਥੋੜਾ ਆਸ਼ੀਰਵਾਦ ਲੈਣ ਲਈ ਭੇਜਿਆ ਹੈ। ਐਸੇ ਆਪਣੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੇ ਪ੍ਰਤਿਆਸ਼ੀ, ਮੇਰੇ ਵੱਡੇ ਵੀਰ, ਪਾਰਟੀ ਦੇ ਬਹੁਤ ਹੀ ਵਰਿਸ਼ਠ ਨੇਤਾ ਆਦਰਨੀय ਸੁਭਾਸ਼ ਸ਼ਰਮਾ ਜੀ, ਭਾਨੂ ਜੀ ਤੇ ਉਰੇ ਬੈਠੇ ਸਾਰੇ ਜਿੰਨੇ ਵੀ ਗਣਮਾਨਯ ਵਿਅਕਤੀ, ਮਾਤਰੀ ਸ਼ਕਤੀ ਉਰੇ ਆਏ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਨੂੰ ਆਖਦਾ। ਔਰ ਇੱਕ ਗੱਲ ਜ਼ਰੂਰ ਕਹਿਣੀ ਚਾਹਾਂਗਾ, ਭਾਸ਼ਣ ਦੇ ਸਾਡੇ ਵੀਰ ਨੇ ਕੋਈ ਗੱਲ ਛੱਡੀ ਨਹੀਂ ਕਹਿਣ ਵਾਲੀ, ਪਰ ਮੈਂ ਇੱਕ ਅਪੀਲ ਕਰਨਾ ਚਾਹਾਂਗਾ। ਤੁਸੀਂ ਇਹ ਜਿਹੜੀ ਵੋਟ ਪਾਣੀ ਹੈ ਨਾ, ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਬਣੇ, ਜਿਹੜਾ ਤੁਹਾਡੀ ਵੋਟਾਂ ਤੋਂ ਲੈ ਕੇ ਜਾਊਗਾ, ਉਹਦੀ ਵੋਟ ਅੱਗੇ ਕਿੱਥੇ ਪਊਗੀ? ਇੱਕ ਪਾਸੇ ਮੋਦੀ ਜੀ ਨੇ, ਇੱਕ ਪਾਸੇ ਰਾਹੁਲ ਗਾਂਧੀ। ਮੈਂ ਕੋਈ ਵੱਡੀ ਗੱਲ ਨਹੀਂ ਕਰਦਾ, ਮੇਰੀ ਮਾਤਾਵਾਂ ਬੈਠੀਆਂ ਨੇ, ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਚਲੋ ਵੀਰ ਵੀ ਜਵਾਬ ਦੇ ਸਕਦੇ ਨੇ ਵੀ ਕਿਹੜਾ ਚਾਹੁੰਦਾ ਮੇਰੀ ਔਲਾਦ ਵੱਡੀ ਹੋ ਕੇ ਰਾਹੁਲ ਗਾਂਧੀ ਵਰਗੀ ਬਣ ਜਾਵੇ? ਇੱਕ ਵਾਰ ਹੱਥ ਚੱਕ ਕੇ ਦੱਸੋ।
ਕੋਈ ਨਹੀਂ ਚਾਹੁੰਦਾ।
ਅੱਛਾ, ਕਿਹੜਾ ਚਾਹੁੰਦਾ ਮੇਰੀ ਔਲਾਦ ਵੱਡੀ ਹੋ ਕੇ ਨਰਿੰਦਰ ਮੋਦੀ ਇਹੋ ਜਿਹੀ ਬਣੇ? ਇੱਕ ਵਾਰ ਜਿਹੜਾ ਚਾਹੁੰਦਾ ਹੱਥ ਚੁੱਕ ਲਓ ਇੱਕ ਵਾਰ। ਇਹ ਇਹ ਤੁਸੀਂ ਆਪ ਹੀ ਜਵਾਬ ਦੇਤਾ, ਮੈਂ ਅਪੀਲ ਹੁਣ ਕਰਾਂਗਾ ਤੇ ਇਹ ਤੁਸੀਂ ਆਪ ਹੀ ਲਿਖਤਾ ਵੀ ਮੋਦੀ ਜੀ ਜਿਹੜੇ ਬ- ਜਿਹੜੇ ਬੰਦੇ ਨੂੰ ਆਪਾਂ ਆਪਣਾ ਇਹ ਸੋਚਦੇ ਹਾਂ ਕਿ ਔਲਾਦ ਆਪਣੀ ਇਹੋ ਜਿਹੀ ਨਾ ਨਿਕਲੇ ਨੂੰ ਦੇਸ਼ ਸੰਭਾਲ ਸਕਦੇ। ਰਾਹੁਲ ਜੀ ਜਦ ਰਾਜਨੀਤੀ ਚ ਆਏ, ਸੈਂਟਰ 'ਚ ਇਹਨਾਂ ਦੀ ਸਰਕਾਰ।
ਸਰਕਾਰ ਸੀ, ਕਈ ਸੂਬਿਆਂ 'ਚ ਇਹਨਾਂ ਦੀ ਸਰਕਾਰ ਸੀ। ਅੱਜ ਸਾਰਾ ਸਫਾਇਆ ਹੋ ਗਿਆ। ਜਿਹੜਾ ਬੰਦਾ ਆਪਣੀ ਪਾਰਟੀ ਨਹੀਂ ਸੰਭਾਲ ਸਕਦਾ, ਉਹ ਦੇਸ਼ ਨੂੰ ਸੰਭਾਲ ਸਕਦਾ? ਮੇਰੇ ਯਾਦ ਹੈ, ਮੇਰਾ ਬਚਪਨ ਕਾਫੀ ਕੁਰਾਲੀ ਬੀਤਿਆ। ਆ ਮਰੀਨੇ ਥੀਏਟਰ ਹੁੰਦਾ ਸੀ ਕੁਰਾਲੀ ਦੇ, ਸੀਗਾ ਨਹੀਂ, ਸਾਲ ਸੀਗਾ ਸ਼ਾਇਦ ਉਹਦਾ ਨਾਮ ਸਾਲ। ਤੇ ਅੱਛਾ, ਆਪਣਾ ਕਿਹੜੇ ਕਿਹੜੇ ਬੰਦੇ ਨੇ ਸਾਲ 'ਚ ਜਾਂ ਕਿਤੇ ਮੋਹਾਲੀ ਜਾਂ ਚੰਡੀਗੜ੍ਹ ਫਿਲਮ ਦੇਖੀ ਹੈ ਪੁਰਾਣੇ ਥੀਏਟਰਾਂ 'ਚ? ਦੇਖੀ ਹੈ ਕਿਸੇ ਨੇ? ਇੱਕ ਵਾਰ ਹੱਥ ਖੜਾ ਕਰੋ। ਦੇਖੀ ਹੈ ਨਾ? ਅੱਛੀ ਫਿਲਮ ਲੱਗਦੀ ਸੀ ਤੇ ਫਿਲਮ ਵੀ ਬਲੈਕ ਹੋ ਜਾਂਦੀ ਸੀ ਟਿਕਟਾਂ ਦੀ। ਕਾਂਗਰਸ ਵੀ ਕਦੇ ਉਸ ਚੰਗੀ ਫਿਲਮ ਵਰਗੀ ਸੀ, ਹਿੱਟ ਫਿਲਮ ਵਰਗੀ, ਉਹਦੀ ਟਿਕਟਾਂ ਦੀ ਵੀ ਬਲੈਕ ਹੁੰਦੀ ਸੀ। ਤੇ ਅੱਜ ਸਾਲ ਦਾ ਕੀ ਹਾਲ ਹੈ? ਸਾਲ ਸਿਨੇਮਾ ਦਾ ਕੀ ਹਾਲ ਹੈ ਅੱਜ? ਕਹਿ ਹੋ ਗਿਆ ਭਾਜੀ, ਖਤਮ ਹੋ ਗਿਆ ਨਾ? ਤੇ ਕਾਂਗਰਸ ਵੀ ਇਹੋ ਜਿਹੀ ਹੋ ਗਈ, ਕਾਂਗਰਸ ਵੀ ਡੱਬਾ ਬੰਦ ਫਿਲਮ ਵਰਗੀ ਹੋ ਗਈ, ਨਾ ਇਹਨਾਂ ਦੀ ਕਹਾਣੀ ਤੇ ਇਤਬਾਰ ਰਿਹਾ ਕਿਸੇ ਨੂੰ, ਨਾ ਕਿਰਦਾਰ ਤੇ। ਇਸ ਕਰਕੇ ਆਪਾਂ ਇਹ ਦੇਖਣਾ ਵੀ ਜੇ ਉਹ ਤੋਂ ਸੁਭਾਸ਼ ਜੀ ਚੁਣ ਕੇ ਜਾਣਗੇ, ਤੁਹਾਡੀ ਸਾਰਿਆਂ ਦੀ ਵੋਟਾਂ ਮੋਦੀ ਜੀ ਤੱਕ ਪਹੁੰਚਣੀਆਂ। ਜੇ ਤੁਸੀਂ ਕਿਸੇ ਹੋਰ ਨੂੰ, ਇਹ ਦੇਖੋ, ਪੰਜਾਬ 'ਚ ਜੁੱਤੀਆਂ ਮਾਰਦੇ ਨੇ ਇੱਕ ਦੂਜੇ ਨੂੰ ਝਾੜੂ ਦੇ ਪੰਜੇ ਵਾਲੇ, ਦਿੱਲੀ ਆ ਹਰਿਆਣੇ ਜੱਫੀਆਂ ਪਾਈ ਜਾਂਦੇ ਨੇ, ਚੰਡੀਗੜ੍ਹ ਵੀ। ਨਾਲੇ ਮੈਂ ਤੁਹਾਨੂੰ ਦੱਸ ਦਿੰਦਾ, ਕੇਜਰੀਵਾਲ ਸਾਹਿਬ ਇੱਕ ਦੋ ਦਿਨ 'ਚ ਪੰਜਾਬ 'ਚ ਆ ਕੇ ਤਿਆਰ ਨੇ। ਇਹਨਾਂ ਕਹਿਣਾ ਇਹ ਕਾਂਗਰਸੀ ਵੀ ਬੇਕਾਰ ਨੇ, ਜਿਹੜੇ ਤਿੰਨ ਸੂਬਿਆਂ 'ਚ ਇਕੱਠੇ ਜੱਫੀਆਂ ਪਾਈ ਜਾਂਦੇ ਨੇ। ਇਹ ਕੇਵਲ ਮਲਾਈ ਚੱਟਣ ਲਈ ਇਕੱਠੇ ਹੋਏ ਨੇ। ਦੇਸ਼ ਨੂੰ ਅੱਗੇ ਵਧਾਉਣ ਦਾ ਜਿਹੜਾ ਏਜੰਡਾ ਹੈ, ਕੇਵਲ ਮੋਦੀ ਜੀ ਕੋਲ ਹੈ। ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਨਰਿੰਦਰ ਮੋਦੀ ਜੀ ਨੂੰ ਮਿਲੇ, ਸੁਭਾਸ਼ ਜੀ ਨੂੰ ਮਿਲੇ। ਇੱਕ ਜੂਨ ਨੂੰ ਆਪਾਂ ਹੁੰਮ ਹੁਮਾ ਕੇ। ਤੇ ਦੇਖੋ, ਜਿਹੜੇ ਆਪਣੇ ਭਾਈ ਸਾਹਿਬ ਨੇ ਗੱਲ ਕੀਤੀ, ਮੈਂ ਜ਼ਿਆਦਾ ਵੱਡੀ ਗੱਲ ਨਹੀਂ ਕਰਾਂਗਾ, ਦੋ ਹੀ ਗੱਲਾਂ ਕਰਾਂਗਾ। ਸਨਾਤਨ ਨੂੰ ਜਿਨ੍ਹਾਂ ਨੇ ਜਿੰਦਾ ਰੱਖਿਆ, ਔਰ ਇੱਕ ਜਿਹੜੇ ਰਾਮ ਜੀ ਤੋਂ ਵੀ ਐਫੀਡੇਵਿਟ ਮੰਗਦੇ ਰਹੇ, ਇਹਨਾਂ ਦੀ ਸਰਕਾਰ ਸੀ ਸੈਂਟਰ 'ਚ, ਰਾਮ ਸੇਤੂ ਲਈ ਐਫੀਡੇਵਿਟ ਦਿੱਤਾ ਕਾਂਗਰਸ ਨੇ ਵੀ ਜਦ ਰਾਮ ਜੀ ਨਹੀਂ ਹੋਏ ਤੇ ਰਾਮ ਸੇਤੂ ਵੀ ਨਹੀਂ ਹੋਇਆ। ਇਹ ਇਹੋ ਜਿਹੇ ਨੀਚ ਲੋਕ ਨੇ, ਇਹਨਾਂ ਨੂੰ ਬੁਲਾਵਾ ਭੇਜਿਆ ਰਾਮ ਮੰਦਰ ਤੇ, ਕਹਿੰਦੇ ਅਸੀਂ ਵੀ ਜਾਂਦੇ ਨਹੀਂ, ਇਹ ਤੇ ਮੋਦੀ ਨੇ ਮੰਦਰ ਬਣਾਇਆ। ਔਰ ਹੁਣ ਮੇਰੇ ਸਿੱਖ ਭਰਾ ਬੈਠੇ ਨੇ, ਮੋਦੀ ਜੀ ਨੇ ਕਾਨੂੰਨ ਲਾਗੂ ਕੀਤੇ, ਮੋਦੀ ਜੀ ਨੇ ਡੇਢ ਸਾਲ ਬਾਅਦ ਕਿਹਾ ਵੀ ਮੈਂ ਸੰਵਿਧਾਨ 'ਚ ਕਾਮਯਾਬ ਨਹੀਂ ਰਿਹਾ, ਇਹਦੇ ਫਾਇਦੇ, ਮੈਂ ਮਾਫੀ ਮੰਗ ਕੇ ਕਾਨੂੰਨ ਵਾਪਸ ਲੈਣਾ। ਮਾਫੀ ਮੰਗ ਕੇ ਮੋਦੀ ਜੀ ਨੇ ਕਾਨੂੰਨ ਵਾਪਸ ਲਏ, ਲੇਕਿਨ ਚੁਰਾਸੀ 'ਚ ਸਾਡੇ ਪੈਂਤੀ ਹਜ਼ਾਰ ਵੀਰਾਂ ਦੀ ਸ਼ਹਾਦਤ ਜਿਹੜੀ ਹੈ, ਜਲਦੇ ਟਾਇਰ ਗਲੇ 'ਚ ਪਾਏ ਹੋਏ। ਅਸੀਂ ਇਸ ਕਾਂਗਰਸ ਨੂੰ ਮਾਫ ਕਰ ਸਕਦੇ ਹਾਂ? ਇਹ ਸਨਾਤਨ ਨੂੰ ਨਹੀਂ, ਇਹ ਸਨਾਤਨ ਨੂੰ ਨਹੀਂ ਮੰਨਦੇ, ਇਹ ਕਿਸੇ ਧਰਮ ਨੂੰ ਨਹੀਂ ਮੰਨਦੇ। ਤੇ ਇਸ ਕਰਕੇ ਆਪਣੇ ਬੱਚਿਆਂ ਦੇ ਭਵਿੱਖ ਲਈ ਵੀ ਤੁਹਾਡੇ ਜਿੰਨੇ ਵੀ, ਦੇਖੋ, ਚੰਡੀਗੜ੍ਹ ਬਿਲਕੁਲ ਲਵੇ ਰਹਿ ਗਿਆ ਤੁਹਾਡੇ, ਲੇਕਿਨ ਕੁਰਾਲੀ, ਰੋਪੜ, ਅਨੰਦਪੁਰ ਸਾਹਿਬ ਨੂੰ ਅੱਜ ਵੀ ਇਹ ਕਿਹਾ ਜਾਂਦਾ ਵੀ ਇਹ ਬੈਕਵਰਡ ਇਲਾਕਾ।